ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਜੁਝਾਰੂ ਆਂਗਣਵਾੜੀ ਵਰਕਰ ਯੂਨੀਅਨ ਜਿਸ ਦੇ ਵੱਲੋਂ ਇੱਕ ਬੈਠਕ ਕੀਤੀ ਗਈ ਹੈ ਤੇ ਦੱਸ ਦਈਏ ਕਿ ਇਸ ਮੀਟਿੰਗ ਦੇ ਵਿੱਚ ਜਿਹੜੀਆਂ ਤਮਾਮ ਮੰਗਾਂ ਨੇ ਉਸ ਨੂੰ ਲੈ ਕੇ ਉਹਨਾਂ ਮੰਗਾਂ ਤੇ ਵਿਚਾਰ ਕਰਦਿਆਂ ਹੋਇਆਂ ਅਗਲੀ ਰਣਨੀਤੀ ਤੇ ਰੂਪਰੇਖਾ ਤਿਆਰ ਕੀਤੀ ਗਈ ਹੈ। ਦਰਅਸਲ ਆਂਗਣਵਾੜੀ ਵਰਕਰਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਨੂੰ ਸੱਤਾ ਦੇ ਵਿੱਚ ਆਏ ਤਿੰਨ ਸਾਲ ਤੋਂ ਵੀ ਵੱਧ ਦਾ ਸਮਾਂ ਹੋ ਗਿਆ, ਪਰ ਜਿਹੜੇ ਵਾਅਦੇ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਹੈ ਉਹਨਾਂ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ। ਇਹਨਾਂ ਆਂਗਣਵਾੜੀ ਵਰਕਰਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਮਾਣ ਭੱਤਾ ਦੁੱਗਣਾ ਕਰਨ ਦੀ ਗੱਲ ਕੀਤੀ ਗਈ ਸੀ, ਪਰ ਅਜੇ ਤੱਕ ਮਾਣ ਭੱਤਾ ਦੁੱਗਣਾ ਨਹੀਂ ਕੀਤਾ ਗਿਆ। ਹੋਰ ਵੀ ਇਹਨਾਂ ਦੀਆਂ ਤਮਾਮ ਮੰਗਾਂ ਨੇ ਜਿਸ ਨੂੰ ਲੈ ਕੇ ਜਿਹੜੀ ਆਂਗਣਵਾੜੀ ਵਰਕਰ ਯੂਨੀਅਨਸ ਨੇ ਉਹ ਸੰਘਰਸ਼ ਕਰ ਰਹੀਆਂ ਨੇ। ਇਸ ਦੇ ਨਾਲ ਹੀ ਇਹਨਾਂ ਦਾ ਇਹ ਕਹਿਣਾ ਹੈ ਕਿ ਅੱਜ ਅਸੀਂ ਇੱਥੋਂ ਰਣਨੀਤੀ ਅ, ਜਿਹੜੀ ਬਣਾ ਕੇ ਉਸ ਦਾ ਐਲਾਨ ਕਰਕੇ ਜਾਵਾਂਗੇ ਤੇ ਮੁੱਖ ਮੰਤਰੀ ਸਾਹਿਬ ਤੋਂ ਵੀ ਮੀਟਿੰਗ ਦਾ ਸਮਾਂ ਮੰਗਿਆ ਜਾ ਰਿਹਾ ਤੇ ਜੇਕਰ ਉਹ ਮੀਟਿੰਗ ਦਾ ਸਮਾਂ ਨਹੀਂ ਦਿੰਦੇ ਤੇ ਫਿਰ ਆਉਣ ਵਾਲੇ ਸਮਿਆਂ ਦੇ ਵਿੱਚ ਰੋਸ ਮੁਜ਼ਾਹਰੇ ਹੋਣ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਅਸੀਂ ਜਿਹੜਾ ਮੰਗ ਪੱਤਰ ਆ ਉਹ ਵਿਧਾਇਕਾਂ ਦੇ ਰਾਹੀਂ ਮੁੱਖ ਮੰਤਰੀ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਅਜਿਹਾ ਨਹੀਂ ਹੁੰਦਾ ਤਾਂ ਰੋਸ ਪ੍ਰਦਰਸ਼ਨ ਕਰਦਿਆਂ ਹੋਇਆਂ ਫਿਰ ਵੱਡੇ ਪੱਧਰ ਤੇ ਸੰਘਰਸ਼ ਉਲੀਕਿਆ ਜਾਵੇਗਾ।
ਸਾਡੀ ਜੁਝਾਰੂ ਆਂਗਣਵਾੜੀ ਵਰਕਰ ਹੈਲਪਰ ਯੂਨੀਅਨ ਪੰਜਾਬ ਤੇ ਮੇਰਾ ਨਾਮ ਰੀਮਾ ਰਾਣੀ, ਮੈਂ ਸੂਬਾ ਪ੍ਰਧਾਨ।
ਮੈਂ ਕੀ ਕਹਿਣਾ ਚਾਹੂੰਗਾ ਅੱਜ ਜਿਹੜੀ ਮੀਟਿੰਗ ਕੀਤੀ ਹੈ?
ਸਾਡੇ ਮੀਟਿੰਗ ਦਾ ਮੁੱਖ ਏਜੰਡਾ ਤੇ ਇਹੀ ਹੈ ਵੀ ਜਿਹੜੀਆਂ ਸਰਕਾਰ ਅਸੀਂ ਅੱਗੇ ਤੋਂ ਕੋਈ ਰੂਪਰੇਖਾ ਲਿਖਣੀ ਹੈ, ਜਿਵੇਂ ਕਿ ਸਰਕਾਰ ਨੇ ਸਾਡੇ ਨਾਲ ਜੋ ਵਾਅਦਾ ਕਰਿਆ, ਸਰਕਾਰ ਦੇ ਤਿੰਨ ਸਾਲ ਹੋ ਗਏ, ਸਾਡੇ ਨਾਲ ਜੋ ਵਾਅਦਾ ਕਰਿਆ ਉਹਨਾਂ ਨੇ ਵੀ ਅਸੀਂ ਤੁਹਾਡਾ ਸਾਡੀ ਸਰਕਾਰ ਆਊਗੀ ਤਾਂ ਅਸੀਂ ਮਾਣ ਭੱਤਾ ਦੁੱਗਣਾ ਕਰਾਂਗੇ। ਉਹਦੇ ਸੰਬੰਧ ਵਿੱਚ ਅਸੀਂ ਤਿੰਨ ਸਾਲ ਹੋ ਗਏ ਸਰਕਾਰ ਨੂੰ, ਸਰਕਾਰ ਨੇ ਅੱਗੇ ਅ, ਸਰਕਾਰ ਜਾਵੇ ਨਾ ਜਾਵੇ ਰਹੇ ਕੋਈ ਪਤਾ ਨਹੀਂ, ਵੀ ਅਸੀਂ ਅੱਜ ਉਹਨਾਂ ਤੋਂ ਅੱਗੇ ਅੱਜ ਅਸੀਂ ਇੱਥੇ ਆਪਣੀ ਮੀਟਿੰਗ ਦਾ ਸਾਡਾ ਮੁੱਖ ਏਜੰਡਾ ਇਹੀ ਹੈ, ਅਸੀਂ ਆਪਣੀ ਰੂਪਰੇਖਾ ਤਿਆਰ ਕਰਾਂਗੇ ਤਾਂ ਕਿ ਅਸੀਂ ਅਗਲੀ ਰੂਪਰੇਖਾ ਤਿਆਰ ਕਰਕੇ ਕੋਈ ਸੰਘਰਸ਼ ਦਾ ਐਲਾਨ ਕਰਾਂਗੇ ਜੇਕਰ ਸਾਡੀ ਸਰਕਾਰ ਨੇ ਗੱਲਬਾਤ ਨਾ ਸੁਣੀ।
ਸੰਘਰਸ਼ ਲਗਾਤਾਰ ਜਥੇਬੰਦੀਆਂ ਵੱਲੋਂ ਕੀਤਾ ਜਾਂਦਾ, ਪਰ ਸਰਕਾਰ ਜਿਹੜੀਆਂ ਮੰਗਾਂ ਤਾਂ ਮੰਨ ਨਹੀਂ ਰਹੀ। ਉਸ ਤੋਂ ਅੱਗੇ ਕੋਈ ਰਣਨੀਤੀ ਤਿਆਰ ਕੀਤੀ ਹੈ? ਸਰਕਾਰ ਜਾਣ ਨੂੰ ਵੀ ਤਿਆਰ ਹੋ ਕੇ ਸਮਾਂ ਥੋੜਾ ਰਹਿ ਗਿਆ।
ਹਾਂਜੀ, ਅਸੀਂ ਰਣਨੀਤੀ ਅੱਜ ਉਰੇ ਕਰਕੇ ਜਾਵਾਂਗੇ। ਅਸੀਂ ਸਰਕਾਰ ਨੂੰ ਪਹਿਲਾਂ ਮੰਗ ਪੱਤਰ ਭੇਜਾਂਗੇ ਐਮਐਲਏ ਦੇ ਥਰੂ, ਐਮਐਲਏ ਦੇ ਨਾਲ। ਜੇ ਉਹਨਾਂ ਤੋਂ ਨਹੀਂ ਅ, ਕੋਈ ਸਾਡੀ ਸੁਣਵਾਈ ਹੋਈ, ਫਿਰ ਅਸੀਂ ਧਰਨੇ ਮੁਜ਼ਾਹਰੇ ਲਾਵਾਂਗੇ, ਮੰਤਰੀ ਮੈਡਮ ਦੇ ਵੀ ਲਾਵਾਂਗੇ ਤੇ ਭਗਵੰਤ ਮਾਨ ਜੀ ਦੇ ਹਲਕੇ 'ਚ ਵੀ ਅਸੀਂ ਧਰਨੇ ਲਾਵਾਂਗੇ।
ਕਿਵੇਂ ਜਥੇਬੰਦੀ ਤੀਸਰੀ ਬਣ ਗਈ ਆ, ਕਿਵੇਂ ਦੇਖਦੇ ਹੋ ਜਿਹੜਾ ਸਰਕਾਰ ਤੇ ਉਹ ਜਿਹੜਾ ਪ੍ਰੈਸ਼ਰ ਘਟ ਜਾਂਦਾ, ਕਿਉਂਕਿ ਜਿਹੜੇ ਤੁਹਾਡੇ ਵਰਕਰ ਉਹ ਤਾਂ ਉਹੀ ਨੇ ਨਾ, ਉਹ ਜਦੋਂ ਵੰਡੇ ਜਾਂਦੇ ਤਾਂ ਸਰਕਾਰ ਤੁਹਾਡੀਆਂ ਮੰਗਾਂ ਕਿਉਂ ਮੰਨੇਗੀ ਜਦੋਂ ਤੁਸੀਂ ਆਪਸ ਵਿੱਚ ਪਾਟੇ ਹੋਏ ਹੋ?
ਨਹੀਂ, ਮੰਗਾਂ ਤਾਂ ਸਾਡੀਆਂ ਚਾਹੇ ਜਿੰਨੀਆਂ ਮਰਜ਼ੀ ਯੂਨੀਅਨ ਬਣ ਜਾਣ, ਮੰਗਾਂ ਤਾਂ ਸਾਡੀਆਂ ਸੇਮ ਹੈ। ਹਰੇਕ ਯੂਨੀਅਨ ਲੜਦੀ ਹੈ, ਮੰਗਾਂ ਪਿੱਛੇ ਹੀ ਲੜਦੀ ਹੈ। ਅਸੀਂ ਸਾਰੀਆਂ ਯੂਨੀਅਨਾਂ ਚਾਹੇ ਅਸੀਂ ਇਕੱਠੇ ਹੋ ਕੇ ਲੜੀਏ, ਚਾਹੇ ਅਸੀਂ ਅਲੱਗ-ਅਲੱਗ ਲੜੀਏ।
ਸਰਕਾਰ ਤੇ ਦਬਾਅ ਨਹੀਂ ਨਾ ਉਹਨਾਂ ਬਣਦਾ ਜਿੰਨਾ ਦੇ ਬਾਅਦ ਸਰਕਾਰ ਤੇ ਇਕੱਠੇ ਹੋ ਕੇ ਬਣ ਸਕਦਾ, ਉਹ ਤਾਂ ਘਟ ਜਾਂਦਾ ਹੈ।
ਨਹੀਂ, ਦਬਾਅ ਤਾਂ ਸਾਡੇ ਸਾਡਾ ਹੈਗਾ ਸਰਕਾਰ ਤੇ, ਇਹੀ ਜਿਹੀ ਤਾਂ ਕੋਈ ਗੱਲ ਨਹੀਂ ਹੈਗੀ ਵੀ ਸਰਕਾਰ ਸਾਡੀ ਗੱਲਬਾਤ ਸੁਣਦੀ ਹੈ। ਮੰਤਰੀ ਮੈਡਮ ਨਾਲ ਸਾਡੀਆਂ ਕਿੰਨੀਆਂ ਮੀਟਿੰਗਾਂ ਹੋ ਲਈਆਂ, ਡਾਇਰੈਕਟੋਰੇਟ ਸਾਡੀਆਂ ਕਿੰਨੀਆਂ ਮੀਟਿੰਗਾਂ ਹੋ ਲਈਆਂ। ਹੁਣ ਅਸੀਂ ਸੀਐਮ ਸਾਹਿਬ ਤੋਂ ਮੰਗ ਰਹੇ ਹਾਂ ਵੀ ਸਾਨੂੰ ਸਮਾਂ ਦਿਓ, ਸਾਡੇ ਨਾਲ ਇੱਕ ਮੀਟਿੰਗ ਕਰੋ।
ਕੀ ਕਿਹਾ ਸੀ ਕੰਮ?
ਅੱਜ ਅਸੀਂ ਅੱਜ ਇੱਥੋਂ ਇਹੀ ਐਲਾਨ ਕਰਕੇ ਜਾਣਾ ਨਾ ਵੀ ਅੱਜ ਸਾਨੂੰ ਜਾਂ ਤਾਂ ਸਮਾਂ ਦਿੱਤਾ ਜਾਵੇ ਮੀਟਿੰਗ ਦਾ, ਜੇ ਸਾਨੂੰ ਸਮਾਂ ਨਹੀਂ ਦਿੱਤਾ ਜਾਊਗਾ ਤਾਂ ਅਸੀਂ ਸੰਘਰਸ਼ ਕਰਾਂਗੇ। ਵੈਸੇ ਜਿਵੇਂ ਅੱਜ ਮੇਰੇ ਹਲਕੇ ਵਿੱਚ ਆ ਰਹੇ ਸੀ, ਚਮਕੌਰ ਸਾਹਿਬ ਗਏ ਆ, ਉੱਥੇ ਉਹਨਾਂ ਨੇ ਆਪਣੇ ਸਰਪੰਚ ਵੀ ਬੁਲਾਏ ਆ ਤੇ ਉਹਨਾਂ ਨੇ ਇੱਕ ਹਸਪੀਟਲ ਉਹਦਾ ਉਦਘਾਟਨ ਕਰਨਾ ਚਮਕੌਰ ਸਾਹਿਬ ਵਿੱਚ। ਉੱਥੋਂ ਮੈਸੇਜ ਵੀ ਆਇਆ ਸੀ ਵੀ ਜੇ ਤੁਸੀਂ ਆਉਣਾ ਚਾਹੁੰਦੇ ਆ ਤਾਂ ਟਾਈਮ ਜ਼ਰੂਰ ਮਿਲੂਗਾ, ਲੇਕਿਨ ਸਾਡੀ ਇੱਥੇ ਜਥੇਬੰਦੀ ਦੀ ਮੀਟਿੰਗ ਕਰਕੇ ਉੱਥੇ ਮੈਂ ਪਹੁੰਚ ਨਹੀਂ ਸਕੀ।
ਮੁੱਖ ਮੰਗਾਂ ਕਿਹੜੀਆਂ ਨੇ? ਮੁੱਖ ਮੰਗਾਂ?
ਮੁੱਖ ਮੰਗਾਂ ਤਾਂ ਸਭ ਤੋਂ ਪਹਿਲਾਂ ਸਰਕਾਰ ਨਾਲ ਤਾਂ ਸਾਡੀ ਇਹੀ ਮੰਗ ਹੈ ਵੀ ਸਾਡਾ ਜਿਹੜਾ ਮਾਣ ਭੱਤਾ ਉਹ ਦੁੱਗਣਾ ਕਰੋ। ਜਿਵੇਂ ਤੁਸੀਂ ਸਾਡੇ ਨਾਲ ਵਾਅਦਾ ਕਰਿਆ, ਮਾਣ ਭੱਤਾ ਮਾਣ ਭੱਤਾ ਸਾਡਾ ਦੁੱਗਣਾ ਕਰੋ। ਤੇ ਦੂਜੀ ਮੰਗ ਹੈ ਸਾਡੀ ਵੀ ਜਿਵੇਂ ਹੁਣ ਆਂਗਣਵਾੜੀਆਂ ਦੇ ਵਿੱਚ ਬੱਚੇ ਹੈ ਨਹੀਂ, ਜਿਹੜੇ ਸਾਡੇ ਮੰਤਰੀ ਮੈਡਮ ਹੈ ਉਹਨਾਂ ਨੇ ਇੱਕ ਕਹਿਤਾ ਵੀ ਤੁਸੀਂ ਰੋਜ਼ ਦੀ ਰੋਜ਼ ਐਕਟੀਵਿਟੀ ਪਾਉਂਦੇ ਆ, ਰੋਜ਼ ਐਕਟੀਵਿਟੀ ਪਾਉਂਦੇ ਆ ਵੀ ਇਹ ਬੱਚਿਆਂ ਨੂੰ ਕਰਾਓ। ਆਂਗਣਵਾੜੀਆਂ ਦੇ ਵਿੱਚ ਬੱਚੇ ਤਾਂ ਤਿੰਨ ਸਾਲ ਤਿੰਨ ਤੋਂ ਛੇ ਸਾਲ ਦੇ ਹੈ ਹੀ ਨਹੀਂ, ਤਾਂ ਅਸੀਂ ਕਿਵੇਂ ਫਿਰ ਬੱਚਿਆਂ ਨੂੰ ਉੱਥੇ ਲਿਆਈਏ? ਸੋ ਅਸੀਂ ਮੈਡਮ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਨਾਲ ਗੱਲਬਾਤ ਕਰਕੇ, ਵਿਚਾਰ ਵਟਾਂਦਰਾ ਕਰਕੇ ਸਾਨੂੰ ਇੱਕ ਸਰਟੀਫਿਕੇਟ ਦਿੱਤਾ ਜਾਵੇ ਜਿਹੜਾ ਅਸੀਂ ਬੱਚੇ ਨੂੰ ਦੇ ਸਕੀਏ, ਜਿਸ ਨਾਲ ਸਾਡੇ ਆਉਣ ਵਾਲੇ, ਜੇਕਰ ਸਾਡਾ ਸਰਟੀਫਿਕੇਟ ਹੋਊਗਾ ਨਾ, ਤਾਂ ਅਸੀਂ ਉਹ ਉਸ ਨਾਲ ਸਾਡੇ ਜਿਹੜੇ ਬੱਚੇ ਆਂਗਣਵਾੜੀਆਂ ਦੇ ਵਿੱਚ ਆਉਣਗੇ, ਅੱਗੇ ਸਾਡਾ ਸਰਟੀਫਿਕੇਟ ਉਹ ਚੱਲਦਾ ਹੋਊਗਾ ਵੀ ਆਂਗਣਵਾੜੀ ਚੋਂ ਬੱਚਾ ਪੜ੍ਹ ਕੇ ਆਇਆ। ਅਸੀਂ ਇਹ
ਇੱਕ ਜਿਹੜਾ ਆਨਲਾਈਨ ਕੀਤਾ ਹੋਇਆ ਹੈਗਾ, ਉਹ ਕਈਆਂ ਕੋਲੇ ਮੋਬਾਈਲ ਹੁੰਦੇ ਨਹੀਂ ਲਾਭਪਾਤਰੀ ਕੋਲੇ, ਉਹ ਵੀ ਸਮੱਸਿਆ ਬਹੁਤ ਵੱਡੀ ਹੈ।
ਹਾਂਜੀ, ਉਹ ਉਹ ਸਾਡੀ ਬਹੁਤ ਬੜੀ ਸਮੱਸਿਆ ਹੈ। ਉਹ ਜਿਵੇਂ ਕਿ ਅਸੀਂ ਐਫ ਆਰ ਐਸ ਕਰਨਾ ਹੈ, ਅਸੀਂ ਜਿਹੜਾ ਲਾਭਪਾਤਰੀ ਹੈ ਉਹਦੀ ਫੋਟੋ ਲੈਣੀ ਆ। ਹੁਣ ਤੁਸੀਂ ਦੇਖੋ, ਸਾਡੇ ਕੋਲ ਜਿਹੜੇ ਬੱਚੇ ਆਉਂਦੇ ਆ ਉਹ ਗਰੀਬ ਤਬਕੇ ਦੇ ਬੱਚੇ ਆਉਂਦੇ ਆ, ਜਿਵੇਂ ਭਈਏ ਹੋ ਗਏ ਜਾਂ ਪ੍ਰਵਾਸੀ ਆ ਜਿਹੜੇ, ਉਹਨਾਂ ਦੇ ਬੱਚੇ ਸਾਡੇ ਕੋਲ ਆ ਰਹੇ ਆ, ਤਾਂ ਉਹਨਾਂ ਕੋਲ ਤਾਂ ਮੋਬਾਈਲ ਹੀ ਨਹੀਂ ਹੈਗੇ। ਫਿਰ ਉਹ ਇੱਕ ਵਾਰ ਦੇ ਵਿੱਚ ਫੋਟੋ ਵੀ ਨਹੀਂ ਹੋ ਰਹੀ। ਜਿਵੇਂ ਕਹਿ ਲਓ ਨਾ ਵੀ ਅੱਜ ਉਹ ਆ ਗਿਆ ਸਾਡੇ ਕੋਲ, ਅਸੀਂ ਉਹਦੀ ਫੋਟੋ ਕਰਨ ਲੱਗ ਗਏ ਆਪਣੇ ਫੋਨ ਤੇ, ਤਾਂ ਉਹਦੀ ਫੋਟੋ ਹੋ ਨਹੀਂ ਰਹੀ। ਤਾਂ ਇਸ ਕਰਕੇ ਸਾਨੂੰ ਇਹਦੀ ਬਹੁਤ ਪ੍ਰੋਬਲਮ ਆ ਰਹੀ ਆ। ਸੋ ਅਸੀਂ ਇਹ ਵੀ ਆਪਣੇ ਡਿਪਾਰਟਮੈਂਟ ਨੂੰ, ਆਪਣੇ ਮੰਤਰੀ ਨੂੰ, ਸੀ ਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਕਿਉਂ ਜਿਹੜਾ ਕੰਮ ਵੀ ਅਸੀਂ ਕਰਦੇ ਹਾਂ, ਅਸੀਂ ਉਹ ਆਪਣੇ ਫੋਨਾਂ ਤੇ ਕਰਦੇ ਹਾਂ। ਅਸੀਂ ਸਰਕਾਰ ਤੋਂ ਮੰਗ ਕਰਦੇ ਵੀ ਸਾਨੂੰ ਫੋਨ ਦਿਓ, ਸਮਾਰਟ ਫੋਨ ਦਿੱਤੇ ਜਾਣ, ਜਿਹੜਾ ਸਾਡਾ ਰਿਚਾਰਜ ਭੱਤਾ ਉਹ ਸਾਡਾ ਵਧਾਇਆ ਜਾਵੇ।